ਡਾਕਟਰ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ। ਦਰਅਸਲ ਇਹ ਪੁਸਤਕ ਮਨੁੱਖਤਾ ਦੀ ਸੇਵਾ ਸੰਸਥਾ ਹਸਨਪੁਰ ਨਾਲ ਜੁੜੀਆਂ ਹੋਈਆਂ ਕਹਾਣੀਆਂ ਸੰਬੰਧੀ ਹੈ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਇਸ ਸ਼ਬਦ ਤੇ ਅਮਲ ਕਰਨ ਵਾਲੇ ਗੁਰਪ੍ਰੀਤ ਮਿੰਟੂ ਬਾਈ ਨੇ ਦੱਸਿਆ ਕਿ ਮਈ ਦੋ ਹਜ਼ਾਰ ਸੋਲਾਂ ਤੋਂ ਸ਼ੁਰੂ ਹੋਇਆ ਬਦਲਦੀਆਂ ਜ਼ਿੰਦਗੀਆਂ ਦਾ ਇਹ ਕਾਰਵਾਂ ਅੱਜ ਦੋ ਹਜ਼ਾਰ ਤੇਈ ਇੱਕ ਸਮਾਜ ਸੇਵੀ ਸੰਸਥਾ ਦੇ ਰੂਪ ਵਿੱਚ ਸਮਾਜ ਦੇ ਸਾਹਮਣੇ ਖੜ੍ਹਾ ਹੈ। ਇਹਨਾਂ ਸੱਤਾਂ ਸਾਲਾਂ ਵਿੱਚ ਕੇਵਲ ਸੁਪਨਿਆਂ ਦੇ ਘਰ ਦੇ ਵਾਸੀਆਂ ਦੀਆਂ ਜ਼ਿੰਦਗੀਆਂ ਵਿੱਚ ਹੀ ਤਬਦੀਲੀ ਨਹੀਂ ਆਈ, ਬਲਕਿ ਮੇਰੀ ਖੁਦ ਦੀ ਜ਼ਿੰਦਗੀ ਤੇ ਮੇਰੀ ਸੋਚ ਵਿੱਚ ਵੀ ਜ਼ਮੀਨ ਤੇ ਅਸਮਾਨ ਜਿੰਨਾ ਬਦਲਾਅ ਮਹਿਸੂਸ ਕੀਤਾ ਜਾ ਸਕਦਾ ਹੈ। ਦੱਸਣਾ ਬਣਦਾ ਹੈ ਕਿ ਇੱਥੇ ਦੋ ਹਜ਼ਾਰ ਤੇਈ ਦਾ ਜ਼ਿਕਰ ਇਸ ਕਰਕੇ ਕੀਤਾ ਗਿਆ ਕਿਉਂਕਿ ਦੋ ਹਜ਼ਾਰ ਤੇਈ ਤੱਕ ਇਸ ਸੰਸਥਾ ਨਾਲ ਜੁੜੀਆਂ ਕਹਾਣੀਆਂ ਹੀ ਇਸ ਵਾਰਤਕ ਪੁਸਤਕ ਦਾ ਹਿੱਸਾ ਨੇ। ਗੁਰਪ੍ਰੀਤ ਬਾਈ ਦਾ ਕਹਿਣਾ ਹੈ ਕਿ ਤਬਦੀਲੀ ਦੀਆਂ ਤੰਦਾਂ ਕਿਤੇ ਨਾ ਕਿਤੇ ਅੱਜ ਤੋਂ ਕੋਈ ਪੰਤਾਲੀ ਕੁ ਵਰ੍ਹੇ ਪਹਿਲਾਂ ਦੇ ਮੇਰੇ ਨਾਨਕੇ ਘਰ ਦੇ ਵਿਹੜੇ ਵਿੱਚ ਜਾ ਜੁੜਦੀਆਂ ਹਨ, ਜਿੱਥੇ ਮੈਂ ਇੱਕ ਭਰੇ ਪੂਰੇ ਪਰਿਵਾਰ ਵਿੱਚ ਆਪਣਾ ਬਚਪਨ ਬਿਤਾਇਆ। ਆਪਣੀ ਜ਼ਿੰਦਗੀ ਦੇ ਅਤੀਤ ਦੇ ਕੁਝ ਅਣਛੋਹੇ ਵਰਕੇ ਫਰੋਲਦਿਆਂ ਮੈਨੂੰ ਯਾਦ ਆਉਂਦਾ ਹੈ ਕਿ ਫੌਜ ਵਿੱਚ ਨੌਕਰੀ ਕਰਦੇ ਬਾਪ ਤੇ ਘਰ ਗ੍ਰਹਿਸਤੀ ਸੰਭਾਲਦੀ ਮਾਂ ਦੇ ਤਿੰਨ ਪੁੱਤਰਾਂ ਵਿੱਚੋਂ ਵੱਡਾ ਹੋਣ ਦੇ ਨਾਤੇ ਮੇਰੇ ਹਿੱਸੇ ਮਾਂ ਦੀ ਗੋਦ ਦੇ ਨਿੱਘ ਦੀ ਥਾਂ ਨਾਨਕਿਆਂ ਦਾ ਵਿਹੜਾ ਹੀ ਆਇਆ। ਨਾਨਕੇ ਕੋਠੇ ਰਾਲਾ ਜਗਰਾਉਂ ਦੇ ਸਾਂਝੇ ਪਰਿਵਾਰ ਵਿੱਚ ਰਹਿੰਦਿਆਂ ਮੇਰੇ ਅੰਦਰ ਇਹ ਗੱਲ ਸੁੱਤੇ ਸਿੱਧੀ ਘਰ ਕਰ ਗਈ ਕਿ ਕਿਸੇ ਇਨਸਾਨ ਦੀ ਜ਼ਿੰਦਗੀ ਦੇ ਸਾਵੀਂ ਪੱਧਰੀ ਚੱਲਣ ਲਈ ਉਸ ਦੇ ਪਰਿਵਾਰ ਦਾ ਹੋਣਾ ਲਾਜ਼ਮੀ ਹੁੰਦਾ ਹੈ। ਭਾਵੇਂ ਕਿ ਨਾਨਕੇ ਘਰ ਵਿੱਚ ਖਾਣ ਪੀਣ, ਖੇਡਣ ਮੱਲਣ ਤੇ ਜ਼ਿੰਦਗੀ ਦੀਆਂ ਹੋਰ ਸੁੱਖ ਸਹੂਲਤਾਂ ਪੱਖੋਂ ਮੈਂ ਬਹੁਤ ਸੁਖਾਲੇ ਮਾਹੌਲ ਵਿੱਚ ਪਲਿਆ, ਪਰ ਮਨ ਦੇ ਕਿਸੇ ਕੋਨੇ ਅੰਦਰ ਹਸਨਪੁਰ ਰਹਿੰਦੀ ਮਾਂ ਦੀ ਖਿੱਚ ਅਕਸਰ ਸਤਾਉਂਦੀ ਰਹਿੰਦੀ। ਮੇਰਾ ਪੱਕੇ ਤੌਰ ਤੇ ਹਸਨਪੁਰ ਰਹਿਣ ਦਾ ਸਬੱਬ ਉਦੋਂ ਹੀ ਬਣਿਆ ਜਦ ਉੱਨੀ ਸੌ ਨੜਿਨਵੇਂ ਵਿੱਚ ਪਿਤਾ ਜੀ ਨੂੰ ਅਧਰੰਗ ਹੋਣ ਤੇ ਗੁਰਦੇ ਫੇਲ ਹੋ ਜਾਣ ਦੀ ਵਜ੍ਹਾ ਕਰਕੇ ਹਸਪਤਾਲ ਦਾਖਲ ਹੋਣਾ ਪਿਆ। ਉਹਨਾਂ ਦੀ ਨਾਮੁਰਾਦ ਬਿਮਾਰੀ ਕਾਰਨ ਬਹੁਤ ਮਹਿੰਗਾ ਇਲਾਜ ਕਰਵਾਉਣ ਦੇ ਬਾਵਜੂਦ ਵੀ ਅਸੀਂ ਉਹਨਾਂ ਦੀ ਜ਼ਿੰਦਗੀ ਨਾ ਬਚਾ ਸਕੇ ਤੇ ਦੋ ਸਾਲ ਮੰਜੇ ਤੇ ਰਹਿ ਕੇ ਉਹ ਰੱਬ ਦੇ ਘਰ ਚਲੇ ਗਏ। ਇਹਦੇ ਨਾਲ ਪਰਿਵਾਰ ਦੀ ਆਰਥਿਕ ਹਾਲਤ ਵੀ ਡਗਮਗਾ ਗਈ ਤੇ ਸਾਰਾ ਭਾਰ ਵੱਡਾ ਪੁੱਤਰ ਹੋਣ ਕਰਕੇ ਮੇਰੇ ਮੋਢਿਆਂ ਤੇ ਆ ਗਿਆ। ਇਹ ਮੇਰੇ ਲਈ ਇਮਤਿਹਾਨ ਦੀ ਘੜੀ ਸੀ। ਨਾਨਕੇ ਘਰ ਵਿੱਚ ਰਹਿੰਦਿਆਂ ਹੰਢਾਏ ਸੁੱਖ ਸਹੂਲਤਾਂ ਵਾਲੇ ਜੀਵਨ ਨੇ ਕੋਈ ਛੋਟਾ ਕੰਮ ਮੈਨੂੰ ਕਰਨ ਨਾ ਦਿੱਤਾ ਤੇ ਕੋਈ ਵੱਡਾ ਕੰਮ ਮੈਨੂੰ ਕਰਨਾ ਨਾ ਆਇਆ। ਜ਼ਿੰਦਗੀ ਨੂੰ ਲੀਹ ਤੇ ਤੋਰਨ ਲਈ ਕੀਤੇ ਕਈ ਕੰਮਾਂ ਵਿੱਚੋਂ ਹੀ ਇੱਕ ਕੰਮ ਸੀ ਦੁਰਾਹੇ ਦੇ ਢਾਬੇ ਦਾ ਕੰਮ ਸੰਭਾਲਣਾ ਤੇ ਉੱਥੇ ਹੀ ਅਰੁਣ ਕੁਮਾਰ ਨਾਂ ਦੇ ਅਧਰੰਗ ਦੇ ਮਰੀਜ਼ ਦਾ ਆਉਣਾ ਮੇਰੀ ਜ਼ਿੰਦਗੀ ਨੂੰ ਇਸ ਰਾਹ ਤੇ ਤੋਰਨ ਦਾ ਸਬੱਬ ਬਣਿਆ। ਇਸ ਤਰ੍ਹਾਂ ਨਿੱਜੀ ਜ਼ਿੰਦਗੀ ਵਿੱਚ ਹੋਏ ਛੋਟੇ ਵੱਡੇ ਹਾਦਸਿਆਂ ਦਾ ਪ੍ਰਭਾਵ ਮਨ ਦੇ ਕਿਸੇ ਕੋਨੇ ਵਿੱਚ ਡੂੰਘਾ ਉਕਰਦਾ ਗਿਆ ਤੇ ਅੱਜ ਹਰ ਦੁਖਿਆਰੀ ਔਰਤ ਵਿੱਚੋਂ ਮੈਨੂੰ ਮੇਰੀ ਮਾਂ ਦਿਖਾਈ ਦਿੰਦੀ ਹੈ ਤੇ ਸੜਕਾਂ ਤੇ ਰੁਲਦੇ ਹਰ ਬੰਦੇ ਵਿੱਚੋਂ ਮੈਨੂੰ ਮੇਰਾ ਬਾਪ ਦਿਖਾਈ ਦਿੰਦਾ ਹੈ। ਇਸੇ ਤਰ੍ਹਾਂ ਭੈਣ ਭਰਾ ਤੇ ਧੀਆਂ ਪੁੱਤਰ। ਮੈਂ ਕਈ ਵਾਰ ਮਹਿਸੂਸ ਕਰਦਾ ਕਿ ਮੇਰੇ ਵਿੱਚ ਇੰਨੀ ਸਮਰੱਥਾ ਕਿੱਥੋਂ ਸੀ ਕਿ ਮੈਂ ਕਿਸੇ ਦੀ ਸਹਾਇਤਾ ਕਰ ਸਕਦਾ। ਇਹ ਤਾਂ ਕੋਈ ਅਦਿੱਖ ਸ਼ਕਤੀ ਹੀ ਹੈ ਜੋ ਮੈਨੂੰ ਬਾਹੋਂ ਫੜ ਕੇ ਇਹਨਾਂ ਰਾਹਾਂ ਤੇ ਤੋਰ ਰਹੀ ਹੈ। ਇਹ ਸਭ ਕੁਝ ਮੈਨੂੰ ਇੱਕ ਸੁਪਨੇ ਮਾਤਰ ਹੀ ਲੱਗਦਾ ਹੈ। ਇਹਨਾਂ ਰਾਹਾਂ ਤੇ ਤੁਰਦਿਆਂ ਜਿੱਥੇ ਦਿਲ ਨੂੰ ਅਥਾਹ ਸਕੂਨ ਮਹਿਸੂਸ ਹੁੰਦਾ ਹੈ, ਉੱਥੇ ਕਦੀ ਮਨ ਇਹ ਸੋਚਣ ਲਈ ਵੀ ਮਜਬੂਰ ਹੋ ਜਾਂਦਾ ਹੈ ਕਿ ਆਖਰ ਇਸ ਸਭ ਵਰਤਾਰੇ ਦਾ ਹੱਲ ਕੀ ਹੈ। ਕੀ ਇਸੇ ਤਰ੍ਹਾਂ ਹੀ ਸਾਡਾ ਸਮਾਜ ਆਪਣੇ ਬੁੱਢੇ ਮਾਂ-ਪਿਓ ਨੂੰ ਸੜਕਾਂ ਤੇ ਧੱਕਾ ਦਿੰਦਾ ਰਹੇਗਾ? ਕੀ ਇਸੇ ਤਰ੍ਹਾਂ ਹੀ ਜਿਉਂਦੇ ਜੀ ਇਲਾਜ ਖੁਣੋਂ ਇਨਸਾਨੀ ਮਾਸ ਕੀੜਿਆਂ ਦੁਆਰਾ ਖਾਧਾ ਜਾਂਦਾ ਰਹੇਗਾ? ਕੀ ਇਸੇ ਤਰ੍ਹਾਂ ਹੀ ਵਹਿਸ਼ੀ ਦਰਿੰਦੇ ਸੜਕਾਂ ਤੇ ਰੁਲਦੀਆਂ ਪਿੰਜਰ ਹੋ ਚੁੱਕੀਆਂ ਮਾਵਾਂ ਭੈਣਾਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦੇ ਰਹਿਣਗੇ? ਕੀ ਇਸੇ ਤਰ੍ਹਾਂ ਹੀ ਮੰਦਬੁੱਧੀ ਇਨਸਾਨਾਂ ਨੂੰ ਜਾਨਵਰਾਂ ਦੀ ਤਰ੍ਹਾਂ ਜੰਗਲਾਂ ਨਾਲ ਰੋੜ ਕੇ ਰੱਖਿਆ ਜਾਂਦਾ ਰਹੇਗਾ? ਕਿੰਨੇ ਕੁ ਹੋਰ ਸੁਪਨਿਆਂ ਦੇ ਘਰ ਉਸਾਰੇ ਜਾਣਗੇ? ਜਿਉਂ-ਜਿਉਂ ਇਸ ਸੰਸਥਾ ਵਿੱਚ ਸੰਗਤ ਦੀ ਸਹਾਇਤਾ ਨਾਲ ਹੋਰ ਇਮਾਰਤ ਬਣਦੀ ਜਾ ਰਹੀ ਹੈ, ਤਿਵੇਂ-ਤਿਵੇਂ ਇਹ ਜਗ੍ਹਾ ਹੋਰ ਛੋਟੀ ਪੈਂਦੀ ਜਾ ਰਹੀ ਹੈ। ਇੱਥੇ ਜਿੰਨੇ ਜਣਿਆਂ ਦੇ ਰਹਿਣ ਦੀ ਜਗ੍ਹਾ ਹੁੰਦੀ ਹੈ, ਉਸ ਤੋਂ ਦੁੱਗਣੇ ਜੀ ਰਹਿ ਰਹੇ ਹੁੰਦੇ ਹਨ। ਇਸ ਲਈ ਮੇਰੀ ਸਮਾਜ ਨੂੰ ਅਪੀਲ ਹੈ ਕਿ ਅਸੀਂ ਆਪਣੇ ਨਿੱਜ ਤੋਂ ਥੋੜ੍ਹਾ ਜਿਹਾ ਉੱਪਰ ਉੱਠ ਕੇ ਆਪਣੇ ਆਲੇ ਦੁਆਲੇ ਦੀਆਂ ਇਨਸਾਨੀ ਜ਼ਿੰਦਗੀਆਂ ਵੱਲ ਵੀ ਥੋੜ੍ਹੀ ਬਹੁਤ ਤਵੱਜੋ ਦਈਏ ਕਿ ਸਾਡੇ ਆਸ-ਪਾਸ ਕਿਸੇ ਮਾਂ ਦੇ ਬੱਚੇ ਭੁੱਖੇ ਢਿੱਡ ਤਾਂ ਨਹੀਂ ਸੌਂਦੇ। ਕੋਈ ਬਦਨਸੀਬ ਮਾਂ ਜਾਂ ਬਾਪ ਆਪਣੇ ਹੀ ਜੰਮੇ ਜਾਇਆਂ ਦੇ ਹੱਥੋਂ ਤਸੀਹੇ ਤਾਂ ਨਹੀਂ ਝੱਲ ਰਹੇ। ਕੋਈ ਬਿਮਾਰ ਇਲਾਜ ਨਾ ਕਰਵਾ ਸਕਣ ਦੁੱਖੋਂ ਕੀੜਿਆਂ ਤੋਂ ਤਾਂ ਨਹੀਂ ਖਾਧਾ ਜਾ ਰਿਹਾ। ਆਪਣਾ ਹੱਥ ਉਸ ਲੋੜਵੰਦ ਵੱਲ ਵਧਾ ਕੇ ਉਸ ਨੂੰ ਉਸ ਹਾਲਤ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰੀਏ, ਉਸ ਦੇ ਦੁੱਖ ਨੂੰ ਕੁਝ ਤਾਂ ਘੱਟ ਕਰਨ ਦੀ ਕੋਸ਼ਿਸ਼ ਕਰੀਏ। ਐਨ ਆਰ ਆਈ ਭਾਈਚਾਰੇ ਨੂੰ ਵੀ ਬੇਨਤੀ ਹੈ ਕਿ ਬੇਸਹਾਰਾ ਲੋਕਾਂ ਲਈ ਬਣੀਆਂ ਸੰਸਥਾਵਾਂ ਨੂੰ ਫੰਡ ਭੇਜਣ ਤੋਂ ਜ਼ਿਆਦਾ ਤਰਜੀਹ ਇਸ ਗੱਲ ਤੇ ਦਿੱਤੀ ਜਾਵੇ ਕਿ ਉਹਨਾਂ ਦੇ ਸ਼ਹਿਰ ਗ੍ਰਾਮ ਵਿੱਚ ਕੋਈ ਲੋੜਵੰਦ ਮੰਦਹਾਲੀ ਦੀ ਜ਼ਿੰਦਗੀ ਤਾਂ ਨਹੀਂ ਜੀ ਰਿਹਾ। ਜਿੱਥੋਂ ਤੱਕ ਹੋ ਸਕੇ ਸੰਸਥਾ ਵਿੱਚ ਭੇਜਣ ਨਾਲੋਂ ਉਸ ਦੀ ਉੱਥੇ ਰਹਿੰਦਿਆਂ ਹੀ ਬਣਦੀ ਸਹਾਇਤਾ ਕੀਤੀ ਜਾਵੇ। ਪਰ ਇਹ ਤਾਂ ਹੀ ਸੰਭਵ ਹੈ ਜੇਕਰ ਅਸੀਂ ਨਿੱਜੀ ਰੰਜਿਸ਼ਾਂ ਤੋਂ ਉੱਪਰ ਉੱਠ ਕੇ ਮਨੁੱਖ ਹੋਣ ਦਾ ਫਰਜ਼ ਅਦਾ ਕਰੀਏ। ਪ੍ਰਸ਼ਾਸਨ ਨਾਲ ਵੀ ਹਮੇਸ਼ਾ ਇਹੋ ਗਿਲਾ ਰਹਿੰਦਾ ਕਿ ਜ਼ਿੰਦਗੀ ਦੀਆਂ ਬੁਨਿਆਦੀ ਸਹੂਲਤਾਂ ਤੋਂ ਸੱਖਣੇ ਅਜਿਹੇ ਨਾਗਰਿਕਾਂ ਦੀ ਹੋਂਦ ਸਿਰਫ ਇੱਕ ਵੋਟ ਮਾਤਰ ਹੀ ਹੈ। ਘੱਟੋ ਘੱਟ ਜ਼ਿਲ੍ਹਿਆਂ ਦੇ ਡੀਸੀ ਪੱਧਰ ਤੇ ਜਾਂਚ ਤਾਂ ਕਰਵਾਈ ਜਾਵੇ ਕਿ ਕਿਤੇ ਕੋਈ ਲਾਵਾਰਸ ਨਰਕ ਵਰਗੀ ਜ਼ਿੰਦਗੀ ਕੱਟਣ ਲਈ ਮਜਬੂਰ ਤਾਂ ਨਹੀਂ। ਮੇਰਾ ਖੁਦ ਦਾ ਮੰਨਣਾ ਹੈ ਕਿ ਅਜਿਹੀਆਂ ਸੰਸਥਾਵਾਂ ਦੀ ਹੋਂਦ ਸਾਡੇ ਸਮਾਜ ਦੇ ਮੱਥੇ ਤੇ ਕਿਸੇ ਬਦਨੁਮਾ ਦਾਗ ਦੀ ਤਰ੍ਹਾਂ ਹੈ। ਕਾਸ਼ ਕੋਈ ਦਿਨ ਅਜਿਹਾ ਵੀ ਆਵੇ ਕਿ ਅਜਿਹੀਆਂ ਸੰਸਥਾਵਾਂ ਦੀ ਸਾਡੇ ਸਮਾਜ ਨੂੰ ਲੋੜ ਹੀ ਨਾ ਰਹੇ। ਇਸ ਲਈ ਆਓ ਸਹੀ ਅਰਥਾਂ ਵਿੱਚ ਇਨਸਾਨ ਹੋਣ ਦਾ ਹੱਕ ਅਦਾ ਕਰੀਏ, ਕਿਸੇ ਡੁੱਬਦੇ ਦੀ ਬਾਂਹ ਫੜੀਏ, ਕਿਸੇ ਬੇਸਹਾਰਾ ਦਾ ਸਹਾਰਾ ਬਣੀਏ। ਉਂਝ ਅਸੀਂ ਤਾਂ ਵਾਹਿਗੁਰੂ ਦੇ ਹੁਕਮ ਵਿੱਚ ਹਾਂ। ਇਹ ਸਭ ਕਰਦਿਆਂ ਮੈਨੂੰ ਸਤਿੰਦਰ ਸਰਤਾਜ ਦੀਆਂ ਇਹ ਸਤਰਾਂ ਅਕਸਰ ਯਾਦ ਆ ਜਾਂਦੀਆਂ। ਤੇਰੇ ਤੇ ਡੋਰੀਆਂ ਨੀ ਮੇਰੀ ਇਹ ਨਦਾਨ ਜਿਹੀ ਆਸੇ, ਕਿ ਸਾਨੂੰ ਨਹੀਂ ਪਤਾ ਇਹ ਰਾਹ ਜਾਂਦੇ ਕਿਹੜੇ ਪਾਸੇ।